ਗਰੰਟਸ ਸਾਈਂ ਮਹਾਰਾਜ ਜਾਨੂ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈ ਜੀ ਸਾਰੇ ਧਰਮ ਇੱਕ ਬਰਬਰ ਨੇ ਤੇ ਫੇਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮੰਦਰਾਂ ਤੇ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮਸਜਿਦਾਂ ਬਣਾਇਆ ਜਾਂਦੀਆਂ ਸੀ ਗਿਆ ਉਹ ਰਾਜ ਸੀਗਾ ਸੱਚਾ ਸੁੱਚਾ ਰਾਜ ਜਿੱਤੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ ਹਰ ਇੱਕ ਕੀਤੇ ਦਾ ਸਮਾਨ ਹੁੰਦਾ ਸੀਗਾ ਕਿੱਥੇ ਲੋਕ ਸੁਖੀ ਬਸਦੇ ਸੀ ਹਰ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ ਕ੍ਰਾਸੀ ਤੇ ਸਾਡੇ ਪਰਿਵਾਰ ਸਾਹਿਬ ਟੈਂਕ ਚੜਾ ਕੇ ਗਿਆ ਜਿਨੇ 25000 ਨੌਜਵਾਨ ਸਾਡੇ ਤੇ ਇੱਕ ਸਵੇ ਮਾਰਤੇ ਨੈਰਾ ਚ ਰੋੜਤੇ ਜਿਨੇ ਸਾਡੇ 3 ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ ਇਕ ਹੋਰ ਰਾਜਾ ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦੇਊਗਾ ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ ਪੰਜਾਬ ਨੂੰ ਅਨਸਟੇਬਲ ਰੱਖਣਾ ਆ ਪੰਜਾਬ ਕਦੇ ਸੁਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ ਜਿਹੀ ਉਲਦੇ ਰਹਿਣ ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ ਤਾਂ ਕਰਕੇ ਅਗਲੇ ਇੱਥੇ ਨਸ਼ੇ ਵਾੜਦੇ ਨੇ ਤਾਂ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਜਾਰਨਾ ਹੈ ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ ਥੋੜਾ ਹੱਲ ਸਿਰਫ ਇੱਕ ਹੈ ਸਿੱਖ ਕੌਮ ਦਾ ਥੋੜਾ ਹੱਲ ਹੈ ਆਜ਼ਾਦੀ ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ ਇਸ ਗੰਦੇ ਸਿਸਟਮ ਤੋਂ ਜਹਾਦ ਹੋਣ ਦੀ ਗੱਲ ਨਹੀਂ ਕਰੋਗੇ ਸਿੱਖ ਕੌਮ ਦੇ ਕਰ ਕਰ ਚ ਗੱਲ ਨਹੀਂ ਚੱਲੂਗੀ ਆਜ਼ਾਦੀ ਦੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡਾ ਮਸਲਾ ਤੁਹਾਡੇ ਰਾਜ ਦੇ ਹੱਲ ਕਰਨਾ ਆ ਫਿਰ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ ਤੇ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਆ ਵੀ ਕਰ-ਕਰਚ ਆਜ਼ਾਦੀ ਦੀ ਗੱਲ ਚੱਲੇ ਪਰ ਭਾਈ ਅਜੇ ਅਸੀਂ ਗੁਲਾਮੀ ਕੱਟ ਰਹੇ ਆ ਇਸ ਦੇਸ਼ ਦੇ ਅੰਦਰ ਗੁਲਾਮੀ ਕੱਟ ਰਹੇ ਆ ਸਰਵਾਈਵ ਕਰਨਾ ਆ ਸਾਨੂੰ ਇਹ ਵੀ ਪਤਾ ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ ਵੀ ਸਾਨੂੰ ਉਹਨਾਂ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ ਕੋਈ ਐਜੀ ਨੀਤੀ ਨਹੀਂ ਬਣਾਉਣੀ ਜਿਦੇ ਨਾਲ ਸਾਡੀ ਖੇਤੀ ਠੀਕ ਹੋ ਜੇ ਸਾਨੂੰ ਪਤਾ ਸਾਡੀ ਖੇਤੀ ਦਾ ਹਾਲ ਨਾ ਸਾਡੇ ਰਾਜ ਚ ਹੋਣਾ ਆ ਪਰ ਅਸੀਂ ਲੜਦੇ ਆ ਐਸਪੀ ਦੇ ਗਰੰਟੀ ਕਾਨੂੰਨ ਲਈ ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ ਇਸ ਕਰਕੇ ਲੜਦੇ ਆ ਭਾਈ ਵੀ ਇੱਥੇ ਰਹਿਣਾ ਆ ਇੱਥੇ ਆਪਣੀ ਗੁਜ਼ਰਬਸਰ ਕਰਨੀ ਆ ਐਵੇਂ ਹੀ ਭਾਈ ਗਰਜੀਤ ਸਿੰਘ ਉਹ ਇਸ ਕਰਕੇ ਤਾਵਰ ਤੇ ਚੜੇ ਨੇ ਵੀ ਭਾਈ ਅਸੀਂ ਇਸ ਦੇਸ਼ ਦੇ ਬਸਿੰਦੇ ਆ ਸਾਡਾ ਧਰਮ ਹੈ ਸਿੱਕ ਧਰਮ ਅਗਰ ਕੋਈ ਇਹਦੀ ਬੇਦਬੀ ਕਰਦਾ ਆ ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤੋਂ ਸਖਤ ਸਜ਼ਾਾਂ ਮਾ ਹੋਣੇ ਚਾਹੀਦੀਆਂ ਨੇ ਕਾਨੂੰਨ ਬਣੂਗਾ ਕਿਵੇਂ ਕਾਨੂੰਨ ਬਣੂਗਾ ਸਿਰ ਜੋੜ ਕੇ ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਜੁੜੂਗੀ ਬਾਣੀ ਦੇ ਨਾਲ ਜੁੜੂਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ ਜਿਹੜਾ ਪਿਆਰ ਅੱਜ ਭਾਈ ਗੁਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਧਰਮ ਨੂੰ ਜਦੋਂ ਸਾਰੀ ਕੌਮ ਕਰਨ ਲੱਗੀ ਨਾ ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਲੀਡਰਾਂ ਦੇ ਕੱਪੜੇ ਪਾੜਨ ਲੱਗੀ ਨਾ ਉੱਥੇ ਇਸ ਦੇਸ਼ 'ਚ ਵੀ ਕਾਨੂੰਨ ਬਣ ਜਾਊਗਾ ਪਰ ਹਾਲ ਥੋੜਾ ਥੋੜਾ ਰਾਜ ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ ਬਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਨੇ ਸਰਕਾਰ ਤੇ ਨਿਸ਼ਾਨੇ ਸਾਦੇ ਨੇ ਖਰੀਆਂ-ਖਰੀਆਂ ਸੁਣਾਈਆਂ ਨੇ ਸਰਕਾਰ ਨੂੰ ਤਾਂ ਦੱਸ ਦਈਏ ਕਿ ਸਮਾਣਾ ਵਿਖੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਤਾਵਰ ਮੋਰਚੇ ਤੇ ਬੈਠਨੇ ਲੰਬੇ ਸਮੇਂ ਤੋਂ ਤਾਂ ਬੇਯਦਵੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ ਸਰਕਾਰ ਤੋਂ ਤਾਂ ਉਹ ਥੀ ਨਵਦੀਪ ਜਲਵੇੜਾ ਨੇ ਕਿਸਾਨਾਂ ਨੂੰ ਅਪੀਲ ਵੀ ਕੀਤੀ ਤੇ ਨਾਲ ਹੀ ਉਹਨਾਂ ਨੇ ਤੁਹਾਨੂੰ ਧਮਾਕੇਦਾਰ ਸਪੀਚ ਵੀ ਸੁਣਾ ਦਿੰਨੇ ਆ ਟਿਕਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਦਮਸਤ ਹੋ ਕੇ ਚੱਲਦਾ ਸੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦਾ ਸੀਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈ ਜੀ ਸਾਰੇ ਧਰਮ ਇੱਕ ਬਰਬਰ ਨੇ ਤੇ ਫੇਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮੰਦਿਰਾਂ ਤੇ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀ ਗਿਆ ਉਹ ਰਾਜ ਸੀਗਾ ਸੱਚਾ ਸੁੱਚਾ ਰਾਜ ਜਿੱਤੇ ਹਰ ਇੱਕ ਬੰਦੇ ਨੂੰ ਨ્યાਏ ਮਿਲਦਾ ਸੀਗਾ ਹਰੀ ਤੇ ਕੀਤੇ ਦਾ ਸਮਾਨ ਹੁੰਦਾ ਸੀਗਾ ਕਿੱਥੇ ਲੋਕ ਸੁਖੀ ਬਸਦੇ ਸੀ ਹਰੀ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ ਕ੍ਰਾਸੀ ਤੇ ਸਾਡੇ ਪਰਿਵਾਰ ਸਾਹਿਬ ਟੈਂਕ ਚੜਾ ਕੇ ਗਿਆ ਜਿਨੇ 25000 ਨੌਜਵਾਨ ਸਾਡੇ ਕੇਕ ਸੁਦੇ ਮਾਰਤੇ ਨੈਰਾ ਚ ਰੋੜਤੇ ਜਿਨੇ ਸਾਡੇ 3 ਲੱਖ ਸਿੱਖ ਕੌਮ ਦੀ ਬੀਬੀਆਂ ਬੱਚੇ ਮਾਰੇ ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ ਕੀਤ ਕਰਦੇ ਹਾਂ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦੇਊਗਾ ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ ਪੰਜਾਬ ਨੂੰ ਅਨਸਟੇਬਲ ਰੱਖਣਾ ਆ ਪੰਜਾਬ ਕਦੇ ਸੁਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ ਜਿਹੀ ਉੜਦੇ ਰਹਿਣ ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ ਤਾਂ ਕਰਕੇ ਅਗਲੇ ਇੱਥੇ ਨਸ਼ੇਬਾੜ ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਜਾਰਨਾ ਹੈ ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ ਤੁਹਾਡਾ ਹੱਲ ਸਿਰਫ ਇੱਕ ਹੈ ਸਿੱਖ ਕੌਮ ਦਾ ਤੁਹਾਡਾ ਹੱਲ ਹੈ ਆਜ਼ਾਦੀ ਜਦੋਂ ਤੱਕ ਆਜ਼ਾਦੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡਾ ਮਸਲਾ ਤੁਹਾਡੇ ਰਾਜ ਨੇ ਹੱਲ ਕਰਨਾ ਆ ਫਿਰ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ ਤੇ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਆ ਵੀ ਘਰ-ਘਰ ਚ ਆਜ਼ਾਦੀ ਦੀ ਗੱਲ ਚੱਲੇ ਪਰ ਭਾਈ ਹਜੇ ਅਸੀਂ ਗੁਲਾਮੀ ਕੱਟ ਰਹੇ ਆ ਇਸ ਦੇਸ਼ ਦੇ ਅੰਦਰ ਗੁਲਾਮੀ ਕੱਟ ਰਹੇ ਆ ਸਰਵਾਈਵ ਕਰਨਾ ਆ ਸਾਨੂੰ ਇਹ ਵੀ ਪਤਾ ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ ਵੀ ਸਾਨੂੰ ਇਹਨਾਂ ਨੇ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ ਕੋਈ ਐਸੀ ਜੀ ਨੀਤੀ ਨਹੀਂ ਬਣਾਉਣੀ ਜਿਸ ਦੇ ਨਾਲ ਸਾਡੀ ਖੇਤੀ ਠੀਕ ਹੋ ਜੇ ਸਾਨੂੰ ਪਤਾ ਸਾਡੀ ਖੇਤੀ ਰਹਾ ਲੋਆ ਸਾਡੇ ਰਾਜ ਚ ਹੋਣਾ ਆ ਪਰ ਅਸੀਂ ਲੜਦੇ ਆ ਐਸਪੀ ਦੇ ਗਰੰਟੀ ਕਾਨੂੰਨ ਲਈ ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ ਇਸ ਕਰਕੇ ਲੜਦੇ ਆ ਭਾਈ ਵੀ ਇੱਥੇ ਰਹਿਣਾ ਆ ਇੱਥੇ ਆਪਣੀ ਗੁਜਰਬਸਰ ਕਰਨੀ ਆ ਐਵੇਂ ਹੀ ਭਾਈ ਗਰਜੀਤ ਸਿੰਘ ਉਹ ਇਸ ਕਰਕੇ ਟਾਵਰ ਦੇ ਚੜੇ ਨੇ ਵੀ ਭਾਈ ਅਸੀਂ ਇਸ ਦੇਸ਼ ਦੇ ਬਸਿੰਦੇ ਆ ਸਾਡਾ ਧਰਮ ਹੈ ਸਿੱਖ ਧਰਮ ਅਗਰ ਕੋਈ ਇਹਦੀ ਬੇਅਦਬੀ ਕਰਦਾ ਆ ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤੋਂ ਸਖਤ ਸਜ਼ਾਾਂ ਮਾ ਹੋਣੀਆਂ ਚਾਹੀਦੀਆਂ ਨੇ ਕਾਨੂੰਨ ਬਣੂਗਾ ਕਿਵੇਂ ਕਾਨੂੰਨ ਬਣੂਗਾ ਸਿਰ ਜੋੜ ਕੇ ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਜੁੜੂਗੀ ਬਾਣੀ ਦੇ ਨਾਲ ਜੁੜੂਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ ਜਿਹੜਾ ਪਿਆਰ ਅੱਜ ਭਾਈ ਗੁਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਧਰਮ ਨੂੰ ਜਦੋਂ ਸਾਰੀ ਕੌਮ ਕਰਨ ਲੱਗੀ ਨਾ ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਲੀਡਰਾਂ ਦੇ ਕੱਪੜੇ ਪਾਉਣ ਲੱਗੀ ਨਾ ਉੱਥੇ ਇਸ ਦੇਸ਼ 'ਚ ਵੀ ਕਾਨੂੰਨ ਬਣ ਜਾਊਗਾ ਪਰ ਹਸ ਹਾਲ ਥੋੜਾ ਥੋੜਾ ਰਾਜ ਹੈ ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ ਬਾਰਡਰ ਕੈਨਨ ਵਾਲੇ ਨਵਦੀਪ ਜਲਵੇ ਨੇ ਸਰਕਾਰ ਤੇ ਨਿਸ਼ਾਨੇ ਸਾਦੇ ਨੇ ਖਰੀਆਂ-ਖਰੀਆਂ ਸੁਣਾਇਆਂ ਨੇ ਸਰਕਾਰ ਨੂੰ ਤਾਂ ਦੱਸ દਈਏ ਕਿ ਸਮਾਣਾ ਵਿਖੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਟਾਬਰ ਮੋਰਚੇ ਤੇ ਬੈਠੇ ਨੇ ਲੰਬੇ ਸਮੇਂ ਤੋਂ ਤਾਂ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ ਸਰਕਾਰ ਤੋਂ ਤਾਂ ਉਹ ਥੀ ਨਵਦੀਪ ਜਲਵੇੜਾ ਨੇ ਕਿਸਾਨਾਂ ਨੂੰ ਅਪੀਲ ਵੀ ਕੀਤੀ ਤੇ ਨਾਲ ਹੀ ਉਹਨਾਂ ਨੇ ਤਾਂ ਹਾਨੂੰ ਧਮਾਕੇਦਾਰ ਸਪੀਚ ਵੀ ਸੁਣਾ ਦਿੰਨੇ ਆ ਫਿਕਰ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੁਨ ਨਤਮਸਤਕ ਹੋ ਕੇ ਚੱਲਦਾ ਸੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦਾ ਸੀਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈ ਜੀ ਸਾਰੇ ਧਰਮ ਇੱਕ ਬਰਬਰ ਨੇ ਤੇ ਫੇਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮੰਦਰਾਂ ਤੇ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀ ਗਿਆ ਉਹ ਰਾਜ ਸੀਗਾ ਸੱਚਾ ਸੁੱਚਾ ਰਾਜ ਦਿੱਤੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ ਹਰ ਇੱਕ ਕੀਤੇ ਦਾ ਸਮਾਨ ਹੁੰਦਾ ਸੀਗਾ ਕਿਤੇ ਲੋਕ ਸੁਖੀ ਬਸਦੇ ਸੀ ਹਰ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ 88 ਸਾਡੇ ਦਰਬਾਰ ਸਾਹਿਬ ਟੈਕ ਚੜਾ ਕੇ ਗਿਆ ਜਿਨੇ 25000 ਨੌਜਵਾਨ ਮਾਰੇ ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ ਇੱਕ ਹੋਰ ਰਾਜਾ ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦੇਊਗਾ ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬਿਆਦਬੀਆਂ ਕਰਾਉਣੀਆਂ ਨੇ ਪੰਜਾਬ ਨੂੰ ਅਨਸਟੇਬਲ ਰੱਖਣਾ ਆ ਪੰਜਾਬ ਕਦੇ ਸੁਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ ਜਿਹੀ ਉੜਦੇ ਰਹਿਣ ਤਾਂ ਕਰਕੇ ਅਗਲੇ ਬਿਆਦਬੀਆਂ ਕਰਦੇ ਨੇ ਤਾਂ ਕਰਕੇ ਅਗਲੇ ਇੱਥੇ ਨਸ਼ੇ ਵਾੜਦੇ ਨੇ ਤਾ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਨੇ ਤਾ ਕਰਕੇ ਇੱਥੇ ਭਈਏ ਵੜੇ ਜਾਂਦੇ ਨੇ ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਜਾਰਨਾ ਹੈ ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ ਥੋੜਾ ਹੱਲ ਸਿਰਫ ਇੱਕ ਹੈ ਸਿੱਖ ਗੋਮ ਦਾ ਥੋੜਾ ਹੱਲ ਹੈ ਆਜ਼ਾਦੀ ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ ਇਸ ਗੰਦੇ ਸਿਸਟਮ ਤੋਂ ਜਹਾਦ ਹੋਰ ਦੀ ਗੱਲ ਨਹੀਂ ਕਰੋਗੇ ਸਿੱਖ ਕੌਮ ਦੇ ਕਰ-ਕਰਚ ਗੱਲ ਨਹੀਂ ਚੱਲੂਗੀ ਆਜ਼ਾਦੀ ਵੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡਾ ਮਸਲਾ ਤੁਹਾਡੇ ਰਾਜੇ ਹੱਲ ਕਰਨਾ ਆ ਫਿਰ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ ਤੇ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਆ ਵੀ ਕਰ-ਕਰਚ ਆਜ਼ਾਦੀ ਦੀ ਗੱਲ ਚੱਲੇ ਪਰ ਭਾਈ ਅਜੇ ਅਸੀਂ ਗੁਲਾਮੀ ਕੱਟ ਰਹੇ ਆ ਇਸ ਦੇਸ਼ ਦੇ ਅੰਦਰ ਗੁਲਾਮੀ ਕੱਟ ਰਹੇ ਆ ਸਰਵਾਈਵ ਕਰਨਾ ਆ ਸਾਨੂੰ ਇਹ ਵੀ ਪਤਾ ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ ਵੀ ਸਾਨੂੰ ਇਹਨਾਂ ਨੇ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ ਕੋਈ ਐਜੀ ਨੀਤੀ ਨਹੀਂ ਬਣਾਉਣੀ ਜਿਸ ਦੇ ਨਾਲ ਸਾਡੀ ਖੇਤੀ ਠੀਕ ਹੋ ਜੇ ਸਾਨੂੰ ਪਤਾ ਸਾਡੀ ਖੇਤੀ ਦਾ ਹੱਲ ਉਹ ਆ ਸਾਡੇ ਰਾਜ 'ਚ ਹੋਣਾ ਆ ਪਰ ਅਸੀਂ ਲੜਦੇ ਆ ਐਸਪੀ ਦੇ ਗਰੰਟੀ ਕਾਨੂੰਨ ਲਈ ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ ਇਸ ਕਰਕੇ ਲੜਦੇ ਆ ਭਾਈ ਵੀ ਇੱਥੇ ਰਹਿਣਾ ਆ ਇੱਥੇ ਆਪਣੀ ਗੁਜ਼ਰਬਸਰ ਕਰਨੀ ਆ ਐਵੇਂ ਹੀ ਭਾਈ ਗਰਜੀਤ ਸਿੰਘ ਉਹ ਇਸ ਕਰਕੇ ਟਾਵਰ ਤੇ ਚੜੇ ਨੇ ਵੀ ਭਾਈ ਅਸੀਂ ਇਸ ਦੇਸ਼ ਦੇ ਬਸਿੰਦੇ ਆ ਸਾਡਾ ਧਰਮ ਹੈ ਸਿੱਖ ਧਰਮ ਅਗਰ ਕੋਈ ਇਹਦੀ ਬੇਅਦਬੀ ਕਰਦਾ ਆ ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤੋਂ ਸਖਤ ਸਜ਼ਾਾਂ ਮਾ ਹੋਣੀਆਂ ਚਾਹੀਦੀਆਂ ਨੇ ਕਾਨੂੰਨ ਬਣੂਗਾ ਕਿਵੇਂ ਕਾਨੂੰਨ ਬਣੂਗਾ ਸਿਰ ਜੋੜ ਕੇ ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਜੁੜੂਗੀ ਬਾਣੀ ਦੇ ਨਾਲ ਜੁੜੂਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ ਜਿਹੜਾ ਪਿਆਰ ਅੱਜ ਭਾਈ ਗੁਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਧਰਮ ਨੂੰ ਜਿੱਦਣ ਸਾਰੀ ਕੌਮ ਕਰਨ ਲੱਗੀ ਨਾ ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਲੀਡਰਾਂ ਦੇ ਕੱਪੜੇ ਪਾੜਨ ਲੱਗੀ ਨਾ ਉੱਥੇ ਇਸ ਦੇਸ਼ ਤੇ ਵੀ ਕਾਨੂੰਨ ਬਣ ਜਾਊਗਾ ਪਰ ਹਾਲ ਥੋੜਾ ਥੋੜਾ ਰਾਜ ਹੈ ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ ਬਾਰਡਰ ਕੈਨਨ ਵਾਲੇ ਨਵਦੀਪ ਜਲਵੇੜਾ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਇਹਨੇ ਖੜੀਆਂ-ਖੜੀਆਂ ਸੁਨਾਈਆਂ ਨੇ ਸਰਕਾਰ ਨੂੰ ਤਾਂ ਦੱਸ ਦਈਏ ਕਿ ਸਮਾਣਾ ਵਿਖੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਟਾਬਰ ਮੋਰਚੇ ਤੇ ਬੈਠੇ ਨੇ ਲੰਬੇ ਸਮੇਂ ਤੋਂ ਤਾਂ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ ਸਰਕਾਰ ਤੋਂ ਤਾਂ ਉਹਦੀ ਨਵਦੀਪ ਜਲਵੇੜਾ ਨੇ ਕਿਸਾਨਾਂ ਨੂੰ ਅਪੀਲ ਵੀ ਕੀਤੀ ਹੈ ਤੇ ਨਾਲ ਹੀ ਉਹਨਾਂ ਦੀ ਤੁਹਾਨੂੰ ਧਮਾਕੇਦਾਰ ਸਪੀਚ ਵੀ ਸੁਣਾ ਦਿੰਨੇ ਆ ਇਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੁਨ ਨਤਮਸਤਕ ਹੋ ਕੇ ਚੱਲਦਾ ਸੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦਾ ਸੀਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈ ਜੀ ਸਾਰੇ ਧਰਮ ਇੱਕ ਬਰਬਰ ਨੇ ਤੇ ਫੇਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮੰਦਿਰਾਂ ਤੇ ਸੋਨਾ ਚੜਾਇਆ ਜਾਂਦਾ ਸੀ ਓਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀ ਗਿਆ ਉਹ ਰਾਜ ਸੀਗਾ ਸੱਚਾ ਸੁੱਚਾ ਰਾਜ ਜਿੱਥੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ ਹਰ ਇੱਕ ਕੀਤੇ ਦਾ ਸਮਾਨ ਹੁੰਦਾ ਸੀਗਾ ਜਿੱਥੇ ਲੋਕ ਸੁਖੀ ਬਸਦੇ ਸੀ ਹਰ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ 81 사ਡੇ ਦਰਬਾਰ ਸਾਹਿਬ ਟੈਂਕ ਚੜਾ ਕੇ ਗਿਆ ਜਿਨੇ 25000 ਆਏ ਬੜ ਰੱਖਣਾ ਆ ਪੰਜਾਬ ਕਦੇ ਸੁਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚਿੱਤੇ ਜਿਹੀ ਉਲਦੇ ਰਹਿਣ ਤਾਂ ਕਰਕੇ ਅਗਲੇ ਬਿਆਦਬੀਆਂ ਕਰਦੇ ਨੇ ਤਾਂ ਕਰਕੇ ਅਗਲੇ ਇੱਥੇ ਨਸੇ ਬਾੜਦੇ ਨੇ ਆ ਕਰਕੇ ਪਾੜੀਆਂ ਨਾਲ ਹਮਲੇ ਕੀਤੇ ਜਾਂਦੇ ਨੇ ਤਾਂ ਕਰਕੇ ਫਿਰ ਭਈਏ ਵੜੇ ਜਾਂਦੇ ਨੇ ਭਾਈ ਥੋੜੀ ਨਸਲ ਖਰਾਬ ਕਰਨੀ ਆ ਪੰਜਾਬ ਦੀ ਥੋੜੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਜਾਰਨਾ ਹੈ ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ ਥੋੜਾ ਹੱਲ ਸਿਰਫ ਇੱਕ ਹੈ ਸਿੱਖ ਗੋਮ ਦਾ ਥੋੜਾ ਹੱਲ ਹੈ ਆਜ਼ਾਦੀ ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ ਇਸ ਗੰਦੇ ਸਿਸਟਮ ਤੋਂ ਅਜਾ ਬੀਵੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡਾ ਮਸਲਾ ਤੁਹਾਡੇ ਰਾਜੇ ਹੱਲ ਕਰਨਾ ਆ ਫਿਰ ਕਾਨੂੰਨ ਬੀਅਤਬੀਆਂ ਵਾਲੇ ਬਣ ਜਾਣਗੇ ਤੇ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ ਅਸੀਂ ਤਾਂ ਸਿਰਫ